ਕਿਰਪਾ ਕੀਤੀ ਕਿ ਲਿਖ ਕੇ ਕੁਝ ਗਾਉਣਾ ਚਾਹੀਦਾ, ਕਿਉਂਕਿ ਉਹ ਤੁਹਾਡੀ ਰੂਹ ਦਾ ਅੰਦਰੋਂ ਰੂਹ ਤੋਂ ਨਿਕਲਿਆ ਲਫ਼ਜ਼ ਹੁੰਦਾ ਜੋ ਤੁਸੀਂ ਆਪ ਲਿਖਦੇ ਆ। ਉੱਥੇ ਸ਼ੋਭਾ ਯਾਤਰਾ ਨਿਕਲਦੀ ਆ। ਪਿੱਛੇ ਤੁਸੀਂ ਜਿਹੜੇ ਇਹ ਫੋਟੋਆਂ ਦੇ ਵਿੱਚ ਸੀਨ ਦੇਖ ਰਹੇ ਹੋ, ਇਹ ਦਿੱਲੀ ਸ਼ੋਭਾ ਯਾਤਰਾ ਦੇ ਆ। ਤੇ ਉਸ ਬਾਰੇ ਮੈਂ ਕੀ ਲਿਖਿਆ ਸੀਗਾ, ਦਿੱਲੀ ਦਰਬਾਰ ਤੇ ਵੀ ਗਾਇਆ ਸੀਗਾ। ਨਿਕਲੇ ਜਦ ਸ਼ੋਭਾ ਯਾਤਰਾ, ਨਿਕਲੇ ਜਦ ਸ਼ੋਭਾ ਯਾਤਰਾ, ਵੱਖਰਾ ਹੀ ਰੰਗ ਹੁੰਦਾ। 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 ਕਰਦੇ ਨੇ ਭਜਨ ਗੁਰਾਂ ਦਾ, ਕਰਦੇ ਨੇ ਭਜਨ ਗੁਰਾਂ ਦਾ, ਕਰਦੇ ਨੇ ਭਜਨ ਗੁਰਾਂ ਦਾ, ਸੰਤਾਂ ਦਾ ਸੰਘ ਹੁੰਦਾ। ਨਿਕਲੇ ਜਦ ਸ਼ੋਭਾ ਯਾਤਰਾ, ਵੱਖਰਾ ਹੀ ਰੰਗ ਹੁੰਦਾ। ਨਿਕਲੇ ਜਦ ਸ਼ੋਭਾ ਯਾਤਰਾ।